ਆਨੰਦ ਵਿਹਾਰ ਦੇ ਵਿੱਚ ਦੁਪਹਿਰ ਨੂੰ ਚੋਰੀ ਹੋਈ ਹੈ, ਜਿਹਦਾ ਮਾਲਕ ਦਾ ਨਾਂ ਸ਼ਾਮ ਸੁੰਦਰ ਸਨ of Shri Badrinath. ਹਾਂਜੀ, ਤੇ ਜਿਹੜੇ ਚੋਰ ਹੈ ਉਹ ਆਪਣੇ ਪੂਰੇ ਹਥਿਆਰ ਨਾਲ ਲੈ ਕੇ ਆਏ ਨੇ, ਰਾਡਾਂ ਰੂਡਾਂ, ਤੇ ਕਮਰੇ ਦਰਵਾਜ਼ੇ ਤੋੜ ਕੇ ਅੰਦਰ ਵੜੇ ਆ ਤੇ ਦੁਪਹਿਰ ਨੂੰ ਹੀ 10:30 ਤੋਂ ਲੈ ਕੇ ਤੇ 2 ਵਜੇ ਦੇ ਵਿੱਚ ਵਿੱਚ ਦਿਨੇ ਹੀ ਇਹ ਕਾਰਨਾਮਾ ਹੋਇਆ, ਜਿਹੜਾ ਕਿ ਬਹੁਤ ਨੁਕਸਾਨਦੇਹ ਹੈ ਔਰ ਜਿਹੜਾ ਕਿ ਬਹੁਤ ਹੀ ਡਰਾਵਣਾ ਹੈ, ਕਲੋਨੀ ਵਾਸਤੇ ਵੀ ਡਰਾਵਣਾ, ਸਮਾਜ ਵਾਸਤੇ ਵੀ ਡਰਾਵਣਾ ਹੈ, ਕਿਉਂਕਿ ਕਲੋਨੀ ਦੇ ਵਿੱਚ ਹਮੇਸ਼ਾ ਹੀ ਸ਼ਾਂਤੀ ਹੁੰਦੀ ਹੈ, ਆਬਾਦੀ ਖੁੱਲ੍ਹੀ ਹੁੰਦੀ ਹੈ।
ਕੀ ਮੰਗ ਕੀ ਕਰਦੇ ਤੁਸੀਂ?
ਅਸੀਂ ਮੰਗ ਕਰਨੇ ਆ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਸੁਸਤੀ ਦੀ ਚਾਲ ਚੱਲ ਰਿਹਾ ਵਾ, ਇਹ ਪੂਰੀ ਮੁਸਤੈਦੀ ਨਾਲ ਕੰਮ ਕਰੇ ਤੇ ਲੋਕਾਂ ਦਾ ਜਿਹੜਾ ਵਿਸ਼ਵਾਸ ਬਹਾਲ ਕਰੇ ਤੇ ਤਾਂ ਕਿ ਲੋਕੀ ਆਪਣੇ ਸੁੱਖ ਸ਼ਾਂਤੀ ਨਾਲ ਆਪਣੀਆਂ ਕਲੋਨੀਆਂ 'ਚ ਰਹਿ ਸਕਣ। ਬਹੁਤ ਮਿਹਰਬਾਨੀ ਹੋਏਗੀ।
ਦੱਸ ਦਿਓ ਕੀ ਗੱਲਬਾਤ ਹੋਈ ਹੈ?
ਮੈਂ 2:35 ਤੇ ਆਇਆ ਘਰ, 2:30, 2:30, 2 ਵਜੇ 35 ਤੇ ਆ ਕੇ ਮੈਂ ਆਪਣਾ ਦਰਵਾਜ਼ਾ ਖੋਲ੍ਹਿਆ, ਅੰਦਰ ਆ ਕੇ ਦੇਖਿਆ ਤੇ ਸਾਰੇ ਕਮਰੇ ਕਮਰੇ ਗਿਆ, ਕਿਚਨ 'ਚ ਪਹਿਲੇ ਉਹ ਖਿਲਾਰਾ ਪਿਆ ਤੇ ਮੈਂ ਹੈਰਾਨ ਹੋ ਗਿਆ। ਅਗਲੇ ਕਮਰੇ ਗਿਆ ਤੇ ਸਾਰੇ ਬੈੱਡ ਪਟੋਏ ਦੇ, ਫਿਰ ਅਗਲੇ 'ਚ ਗਿਆ, ਮੰਦਰ 'ਚ ਗਿਆ, ਉਹ ਵੀ ਖਿਲਾਰਾ। ਅੱਗੇ ਗਿਆ, ਸਾਡੇ ਲਾਕਰ ਸਾਰਾ ਖੁੱਲ੍ਹੇ ਸੀ।
ਨੁਕਸਾਨ ਕਿੰਨਾ ਕੁ ਹੋ ਗਿਆ?
ਨੁਕਸਾਨ ਸਾਡਾ ਜੀ 50,000 ਰੁਪਇਆ ਨਗਦ ਦਾ ਕੈਸ਼, ਲੇਡੀ ਦੀਆਂ ਥੱਦੀਆਂ ਪਈ ਦੀਆਂ ਸੀ ਨਵੀਆਂ ਤੇ ਪਲੱਸ ਚਾਂਦੀ ਦੇ ਭਾਂਡੇ ਤੇ 10 ਕੁ ਗ੍ਰਾਮ ਸੋਨਾ ਮੈਂ ਉਹਦੇ ਨਹੀਂ।
ਇਹਨਾਂ ਨੂੰ ਨੁਕਸਾਨ ਕਿੰਨਾ ਕੁ ਹੋ ਗਿਆ?
ਚੋਰੀ ਹੋਈ ਹੈ ਜੀ ਇੱਥੇ, ਉੱਥੇ ਆਏ ਆ ਤੇ ਆਪਣੇ ਬਹੂ ਹੋਣਾਂ ਨੇ ਦੱਸਿਆ ਵੀ ਸਾਡੇ ਘਰ ਚੋਰੀ ਹੋ ਗਈ ਹੈ ਜੀ, ਇਹ ਸਮਾਨ ਜਿਹੜਾ ਚੋਰੀ ਹੋਇਆ। ਸ਼ਾਮ ਸੁੰਦਰ ਜੀ, ਬਦਰੀਨਾਥ, ਇਹਨਾਂ ਦੇ ਘਰ ਆਏ ਆ, ਜੋ ਵੀ ਚੋਰੀ ਹੋਈ ਆ ਵੇਖਦੇ ਆ ਜੀ, ਹੁਣ ਕੈਮਰੇ ਚੈੱਕ ਕਰ ਰਹੇ ਆ।
ਤੇ ਲੱਗਾ ਕਿੰਨਾ ਕੁ ਨੁਕਸਾਨ ਹੋ ਗਿਆ?
50,000 ਰੁਪਇਆ ਨਗਦ ਕਹਿਣ ਡੇ, ਕੋਈ ਸੋਨਾ ਕਹਿਣ ਡੇ ਜੀ।
ਕੀ ਕਾਰਵਾਈ ਕੀਤੀ ਹੈ?
ਕਾਰਵਾਈ ਪਰਚਾ ਦੇ ਦਿੰਦੇ ਆ ਜੀ, ਕੈਮਰੇ ਚੈੱਕ ਕਰਕੇ ਜੇ ਕੋਈ ਆਇਆ ਪੁਰਸ਼ ਤੇ ਇਹਨਾਂ ਦੇ ਜੋ ਬਿਆਨ ਲਿਖਾਉਣਗੇ ਪਰਚਾ ਦੇ ਦਾਂਗੇ।